ਪੂਰੇ ਪੰਜਾਬ ਦੇ ਵਿੱਚ ਹੀ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਹਨ। ਕਾਫੀ ਲੰਬਾ ਸਮਾਂ ਉਡੀਕ ਕਰਨੀ ਪਈ, ਤਾਂ ਅਸੀਂ ਅੱਜ ਸੰਗਰੂਰ ਦੇ ਨਾਲ ਲੱਗਦੇ ਪਿੰਡ ਭਿੰਡਰਾਂ ਵਿਖੇ ਪਹੁੰਚੇ ਹਾਂ, ਜਿੱਥੇ ਕਿ ਲੋਕ ਮੌਜੂਦ ਹਨ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਪਿੰਡ ਦੇ ਜੋ ਕੀ ਕੀ ਕੰਮ ਹੋਏ ਹਨ, ਜੋ ਪਿਛਲੇ ਸਰਪੰਚ ਰਹੇ ਹਨ, ਤੇ ਕੀ ਕੀ ਕੰਮ ਰਹਿ ਗਏ ਹਨ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਕੀ ਨਾਮ ਹੈ ਜੀ ਆਪਣਾ?
ਰਾਜ ਸਿੰਘ ਹੈ ਜੀ।
ਰਾਜ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜੋ ਪਹਿਲਾਂ ਸਰਪੰਚ ਸਾਹਿਬ ਸਨ, ਉਹਨਾਂ ਵੱਲੋਂ ਕਿਹੋ ਜਿਹੇ ਕੰਮ ਕਰਾਏ ਗਏ ਤੇ ਕੀ ਕੀ ਕੰਮ ਰਹਿ ਗਏ?
ਕੰਮ ਬਹੁਤ ਵਧੀਆ ਕਰਿਆ ਜੀ, ਸਾਰੇ ਕੰਮ ਹੋ ਗਏ ਜੀ। ਮਾੜੇ ਮੋਟੇ ਕੋਈ ਕੰਮ ਰਹਿੰਦਾ, ਮਤਲਬ ਬਸ ਉਹ ਕੰਮ ਪੂਰੇ ਹੋ ਜਾਣਗੇ।
ਕੀ ਕਹਿਣਾ ਚਾਹੋਗੇ?
ਰਾਮ ਸਿੰਘ ਜੀ।
ਸਰ, ਕੀ ਕਹਿਣਾ ਚਾਹੋਗੇ ਕਿ ਪਿੰਡ ਦੇ ਵਿੱਚ ਦੱਸ ਰਹੇ ਨੇ ਅੰਕਲ ਜੀ ਕਿ ਕੰਮ ਕਾਫੀ ਹੋਇਆ ਪਹਿਲਾਂ ਵੀ, ਲੇਕਿਨ ਕਿਤੇ ਨਾ ਕਿਤੇ ਕੋਈ ਕੰਮ ਰਹਿ ਜਾਂਦਾ ਹੈ, ਕਿ ਮਨ 'ਚ ਹੈ ਆਪਣੇ ਕਿ ਇਹ ਕੰਮ ਰਹਿ ਗਿਆ ਸੀ ਵੀ ਐਤਕੀ ਇਹ ਵੀ ਕੰਮ ਕਰਵਾਇਆ ਜਾਵੇਗਾ?
ਮਾੜਾ ਮੋਟਾ ਰਹਿ ਗਿਆ ਜੀ, ਉਹ ਵੀ ਕਰਾਇਆ ਜੂ, ਪਰ ਕੰਮ ਤਾਂ ਕੋਈ ਛੱਡੀ ਨਹੀਂ ਨੇ। ਕੰਮ ਤਾਂ ਬਹੁਤ ਵਧੀਆ ਗੱਲ ਬਣਾ ਤੀ ਪਿੰਡ ਦੀ।
ਅੱਛਾ ਜੀ।
ਹਾਂ।
ਜਿਹੜੇ ਪਹਿਲਾਂ ਸਰਪੰਚ ਸਾਹਿਬ ਸਾਨੂੰ
ਪਹਿਲਾਂ ਸਰਪੰਚ ਨਹੀਂ ਬਣਾਈ ਇਹ ਗੱਲ ਜੀ।
ਅੱਛਾ ਜੀ।
ਹਾਂ ਹਾਂ।
ਕੀ ਨਾਮ ਹੈ ਜੀ ਆਪਣਾ?
ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਛੱਪੜਾਂ ਦਾ, ਰੂੜੀਆਂ ਦਾ, ਗਲੀਆਂ ਨਾਲੀਆਂ ਦਾ ਰੌਲਾ ਪਿਆ ਰਹਿੰਦਾ ਹੈ, ਲੇਕਿਨ ਜੋ ਮੇਨ ਹੁੰਦੀਆਂ ਨੇ, ਜਿਵੇਂ ਸਕੂਲ ਹੋ ਗਿਆ, ਪਿੰਡ ਦੇ ਦੁੱਖ ਸੁੱਖ ਦੇ ਵਿੱਚ ਸਰਪੰਚ ਦੀ ਇੱਕ ਅਹਿਮ ਭੂਮਿਕਾ ਹੁੰਦੀ ਹੈ, ਤਾਂ ਕਿਹੋ ਜਿਹਾ ਰੋਲ ਰਿਹਾ ਤੇ ਕੀ ਕੀ ਕੰਮ ਕਰਵਾਏ ਗਏ, ਕਿਹੜੇ ਕਿਹੜੇ ਕੰਮ ਰਹਿ ਗਏ?
ਸਾਰੇ ਕੰਮ ਇਹ ਸਰਪੰਚ ਤੇ ਜਿਹੜਾ ਜੀ ਹੁਣ ਸਾਰੇ ਕੰਮ ਕਰੇ ਇਹਨਾਂ ਨੇ, ਗਲੀਆਂ ਦੇ, ਪਾਰਕ ਦੇ, ਸਾਰੇ ਕੰਮ ਬਹੁਤ ਸੋਹਣਾ ਕੰਮ ਕਰਿਆ।
ਆਹ ਦਰਵਾਜ਼ੇ ਦੇ
ਹਾਂ, ਦਰਵਾਜ਼ੇ ਦਾ ਬਹੁਤ ਸਾਡੇ ਪੁਰਾਣਾ ਪੁਰਾਣਾ ਦਰਵਾਜ਼ਾ ਤੇ ਪਾਸੜਿਆ ਪਿਆ ਤੇ ਜਮਾਂ ਬਹੁਤ ਵਧੀਆ ਕੰਮ ਕਰਿਆ ਜੀ।
ਤੁਸੀਂ ਇੱਕ ਗਲੀ ਕਹਿ ਰਹੇ ਸੀ ਵੀ ਰਹਿੰਦੀ ਹੈ,
ਇੱਕ ਰਹਿੰਦਾ ਜੀ ਬਸ ਗਲੀ ਸਾਡੇ ਬਸ।
ਕਿਹੜੀ ਗਲੀ ਹੈ ਉਹ?
ਆਹੀ ਹੈ ਲਵਾਰੀਆਂ ਵਾਲੀ, ਰਾਜਪੂਤਾਂ ਵਾਲੀ।
ਅੱਛਾ ਜੀ। ਰਾਜਪੂਤ ਕੀ ਰਹਿੰਦੀ?
ਹਾਂ, ਰਾਜਪੂਤਾਂ ਵਾਲੀ ਗਲੀ ਰਹਿੰਦੀ ਹੈ ਜੀ। ਕੰਮ ਇਹਨੇ ਜੀ ਸਰਪੰਚ ਸਾਹਿਬ ਨੇ 50 ਸਾਲ ਦੀ ਲੇਟ ਕੱਢਤੀ ਸਾਡੇ ਨਗਰ ਦੀ।
ਇਹਨਾਂ ਦਾ ਕਰੀ
ਗਲੀਆਂ ਪੱਕੀਆਂ, ਕਲੱਬ ਬਣਾ, ਸਟੇਡੀਅਮ ਬਣਾ ਜਵਾਕਾਂ ਖਾਤਰ, ਕੋਈ ਇਹੋ ਜਿਹਾ ਕੰਮ ਹੈ ਹੀ ਨਹੀਂ ਵੀ ਕਿਹੜਾ ਛੱਡਤਾ। ਕੋਈ ਸਾਡੇ ਨਾਲੀਆਂ ਇਹਦਾ ਰੂੜੀਆਂ ਰੱਪੇ ਦਾ ਕੋਈ ਰੌਲਾ ਨਹੀਂ, ਸਭ ਨਿਬੇੜ ਤੇ। ਰਾਤ ਦਿਨ ਕੋਈ ਦੁੱਖ ਸੁੱਖ ਹੋ ਗਿਆ ਉਹਦੀ ਹਾਜ਼ਰ ਹੈ। ਕੋਈ ਨਗਰ 'ਚ ਸਾਡੇ ਪਿੰਡ ਦਾ 5 ਸਾਲਾਂ 'ਚ ਇਹ ਨਹੀਂ ਕਹਿ ਸਕਦਾ ਵੀ ਮੈਥੋਂ ਤੋਲਾ ਤੇਲ ਦਾ ਪਵਾਇਆ।
ਅਕਸਰ ਹੀ ਦੇਖਿਆ ਜਾਂਦਾ ਹੈ ਕਿ ਇਲਜ਼ਾਮ ਲੱਗਦੇ ਰਹਿੰਦੇ ਸਰਪੰਚ ਤੇ ਕਿ ਸਾਡੇ ਪਿੰਡ ਦੇ ਇਹ ਫੰਡ ਖਾ ਗਿਆ ਜਾਂ ਪ੍ਰੋਪਰ ਕੰਮ ਨਹੀਂ ਕਰਵਾਇਆ ਜਾ ਰਿਹਾ।
ਸਾਡੇ ਪਿੰਡ 'ਚ ਜੇ ਇੱਕ ਠੋਲੂ ਕਹਦੇ ਜੀ, ਲੱਖ ਰੁਪਈਆ ਨਿਆਮ ਦਾ ਦੇਵਾਂਗੇ ਨਗਰ ਵੀ ਇੱਕ ਠੋਲੂ ਕੱਢਦੇ ਜੇ ਸਰਪੰਚ ਕੀ ਨਹੀਂ ਵੀ ਖਾ ਗਿਆ।
ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਾਡਾ ਸਰਪੰਚ ਹੈ ਜੋ ਇਮਾਨਦਾਰ ਹੈ ਤੇ ਉਹਨਾਂ ਦੇ ਵੱਲੋਂ ਕਾਫੀ ਵਧੀਆ ਇੱਥੇ ਕੰਮ ਕਰਾਏ ਗਏ ਹਨ। ਕੀ ਨਾਮ ਹੈ ਜੀ ਆਪਣਾ?
ਰਮਨਦੀਪ ਸਿੰਘ ਜੀ।
ਰਮਨਦੀਪ ਜੀ, ਕਿਸ ਤਰ੍ਹਾਂ ਲੱਗਦਾ ਕਿ ਦੱਸ ਰਹੇ ਨੇ ਸਾਰੇ ਕਿ ਸਰਪੰਚ ਸਾਹਿਬ ਜੋ ਮੌਜੂਦਾ ਪਹਿਲਾਂ ਸਨ, ਉਹਨਾਂ ਵੱਲੋਂ ਵਧੀਆ ਕੰਮ ਕਰਵਾਏ ਗਏ ਸਨ?
ਹਾਂਜੀ, ਬਹੁਤ।
ਕੀ ਲੱਗਦਾ ਕਿ ਮਨ ਦੇ ਵਿੱਚ ਕੋਈ ਅਜਿਹਾ ਕੰਮ ਹੋਵੇ ਜਿਹੜਾ ਕੰਮ ਰਹਿ ਗਿਆ ਹੋਵੇ ਵੀ ਆਪਾਂ ਐਤਕੀ ਜਦੋਂ ਸਰਪੰਚ ਦੁਬਾਰੇ ਚੁਣੇ ਜਾਣੇ ਹਨ ਜਾਂ ਜਿਹੜਾ ਵੀ ਚੁਣਿਆ ਜਾਂਦਾ ਜਾਂ ਜਿਹਨਾਂ ਲੋਕ ਫਤਵਾ ਦਿੰਦੇ ਨੇ, ਤਾਂ ਉਹਨਾਂ ਤੋਂ ਅੱਗੇ ਕੀ ਡਿਮਾਂਡ ਕੀਤੀ ਜਾਵੇ ਜਦੋਂ ਵੋਟਾਂ ਲੈਣ ਆਉਣਗੇ?
ਨਹੀਂ, ਫਿਲਹਾਲ ਤਾਂ ਸਾਰੇ ਕੰਮ ਹੋ ਚੁੱਕੇ ਹਨ ਪਿੰਡ 'ਚ, ਗਲੀਆਂ, ਸਟੇਡੀਅਮ ਅਤੇ ਪਾਰਕ ਵਗੈਰਾ ਸਾਰੇ ਕੰਮ ਹੋ ਚੁੱਕੇ ਹਨ। ਦਰਵਾਜ਼ੇ ਦਾ ਕੰਮ ਕਰਵਾਤਾ, ਪਿੰਡ ਵਿੱਚ ਮੋਟਰਾਂ ਲਵਾਤੀਆਂ ਅਤੇ ਥੋੜ੍ਹਾ ਮੋਟਾ ਹੀ ਕੰਮ ਰਹਿੰਦਾ ਗਲੀਆਂ ਗੁਲੀਆਂ ਦਾ। ਸਾਨੂੰ ਉਮੀਦ ਆ ਨਵਾਂ ਸਰਪੰਚ ਸਾਹਿਬ ਬੜੇ ਬਣਨਗੇ, ਉਹ ਨਾਲੀਆਂ ਕੰਮ ਬਣਾਉਣਗੇ, ਉਹ ਕੰਮ ਕਰਨਗੇ।
ਸਾਡੇ ਨਾਲ ਜੋ ਸਰਪੰਚ ਸਾਹਿਬ ਸਨ, ਉਹ ਵੀ ਮੌਜੂਦ ਹਨ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਸਰਦਾਰ ਮਨਜੀਤ ਸਿੰਘ ਹੈ ਵੀਰੇ।
ਮਨਜੀਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਕਾਫੀ ਜੋ ਪਿੰਡ ਵਾਸੀ ਹਨ ਉਹਨਾਂ ਵੱਲੋਂ ਭਰਵਾਂ ਸਮਰਥਨ ਮਿਲ ਰਿਹਾ, ਦੱਸ ਰਹੇ ਨੇ ਕਿ ਵਧੀਆ ਕੰਮ ਕਰਾਏ ਗਏ ਹਨ, ਪਿੰਡ ਦੇ ਨੁਹਾਰ ਬਦਲੀ ਗਈ ਹੈ, ਲੇਕਿਨ ਤੁਹਾਡੇ ਮਨ ਦੇ ਵਿੱਚ ਕੋਈ ਅਜਿਹੀ ਗੱਲ ਹੋਵੇ ਕਿ ਕਾਫੀ ਜੱਦੋ-ਜਹਿਦ ਕਰਨ ਦੇ ਬਾਅਦ ਵੀ ਮੈਂ ਪਿੰਡ ਦਾ ਆਹ ਕੰਮ ਨਹੀਂ ਕਰਾ ਸਕਿਆ, ਵੀ ਜੇ ਉਹ ਪਿੰਡ ਦਾ ਕੰਮ ਕੋਈ ਹੈ ਮਨ 'ਚ ਵੀ ਰਹਿ ਗਿਆ ਹੋਵੇ?
ਦੇਖੋ ਜੀ, ਇਹ ਅੱਜ ਦੇ ਸਰਪੰਚ ਬਣੇ ਸੀ ਅਸੀਂ 2018 ਦੇ ਵਿੱਚ, ਉਹਦੇ ਸਾਰੇ ਪਿੰਡ ਦੀ ਤਮੰਨਾ ਲੈ ਕੇ ਚੱਲੇ ਸੀ ਆਪਦੇ ਮਨ ਵਿੱਚ ਵੀ ਸਾਰੇ ਕੰਮ ਕਰਾਉਣੇ ਨੇ। ਚਲੋ ਅਸੀਂ ਆਪਦੇ ਪੂਰਾ ਹੀ ਜ਼ੋਰ ਲਾ ਕੇ, ਮੇਰੀ ਪੂਰੇ ਪੰਚ ਸਾਹਿਬਾਨਾਂ ਨੇ ਅਤੇ ਮੈਂ ਸਰਪੰਚ, ਪੂਰੇ ਮੇਰੇ ਨਗਰ ਨੇ, ਨਰੇਗਾ ਟੀਮ ਨੇ, ਅਸੀਂ ਨੇ ਪੂਰਾ ਜ਼ੋਰ ਲਾ ਕੇ ਪਿੰਡ ਦਾ ਪੂਰਾ ਹੀ ਨਕਸ਼ਾ ਚੇਂਜ ਕੀਤਾ। ਕੁਝ ਟਾਈਮ ਕਰੋਨਾ ਟਾਈਮ ਆ ਗਿਆ ਸੀ, ਉਦੋਂ ਸਾਡੇ ਪੰਚਾਇਤਾਂ ਦੇ ਕੰਮ ਰੁਕ ਗਏ ਸੀ। ਜਿਹੜਾ ਕੋਈ ਇੱਕ ਅੱਧਾ ਕੰਮ ਰਹਿ ਗਿਆ ਤਾਂ ਉਹਦਾ ਕਾਰਨ ਹੋ ਗਿਆ, ਨਹੀਂ ਸਾਨੇ ਇੱਕ ਕਸਮ ਖਾ ਕੇ ਚੱਲੇ ਸੀ ਜਿਹਦੇ ਸਰਪੰਚ ਬਣੇ ਸੀ ਵੀ ਪੂਰਾ ਪਿੰਡ ਮੁਕੰਮਲ ਕਰ ਦਾਂਗੇ। ਅਤੇ ਚਲੋ ਗਲੀਆਂ ਨਾਲੀਆਂ ਦੀ ਗੱਲ ਛੱਡੋ, ਮੈਂ ਗਲੀਆਂ ਨਾਲੀਆਂ ਦੀ ਗੱਲ ਨਹੀਂ ਕਰਦੇ, ਤਾਂ ਚੱਲਦੀ ਆਉਂਦਾ ਪੰਚਾਇਤਾਂ ਵਿੱਚ। ਅਸੀਂ ਨੇ ਤਾਂ ਉਹ ਕੰਮ ਕਰੇ ਨੇ ਜਿਹੜੇ ਕਿ ਨਹੀਂ ਕਰਨੇ ਸੀ। ਦੋਏ ਸਕੂਲਾਂ ਦਾ ਜੋ ਆਪਣਾ ਭਵਿੱਖ ਆ, ਸਕੂਲਾਂ ਵਿੱਚ 10-10 ਕਮਰੇ ਨਵੇਂ ਪਵਾਏ, ਜੋ ਵੀ ਉਹਦੇ ਵਿੱਚ ਸਟੇਚਰ ਖੜ੍ਹਾ ਹੋਣ ਵਾਲਾ ਸੀ ਉਹ ਖੜ੍ਹਾ ਕੀਤਾ ਅਤੇ ਬੱਚਿਆਂ ਨੂੰ ਵਧੀਆ ਸਹੂਲਤਾਂ ਦਿੱਤੀਆਂ ਉੱਥੇ। ਅਤੇ ਉਸ ਤੋਂ ਬਾਅਦ ਜਿਹੜਾ ਮੇਰਾ ਸਕੂਲ ਸੀ ਮੇਰੇ ਪਿੰਡ ਦਾ, ਉਹ ਸਿਰਫ 10ਵੀਂ ਤੱਕ ਤੀ, ਅਸੀਂ ਪਲੱਸ 2 ਤੱਕ ਪਾਸ ਕਰਾ ਕੇ ਲਿਆਏ। ਅਤੇ ਉਹ ਬਦੌਲਤ ਸੀ ਕੈਬਨਿਟ ਮੰਤਰੀ ਸਾਬਕਾ ਵਿਜੇਂਦਰ ਸਿੰਗਲਾ, ਉਹਨਾਂ ਨੇ ਉਹ ਪਾਸ ਕੀਤਾ ਸੀ ਸਕੂਲ। ਪਰ ਹੁਣ ਉਸ ਮੁਸ਼ਕਲ ਆ ਗਈ, ਕੋਈ ਪਤਾ ਨਹੀਂ ਕਾਰਨ ਕੀ ਵੀ ਕੋਈ ਟੀਚਰ ਨਹੀਂ ਭਰਤੀ ਕਰ ਸਕੇ ਉੱਥੇ, ਇਹ ਮੁਸ਼ਕਲ ਆ। ਵੈਸੇ ਸਕੂਲ ਪਲੱਸ 2 ਦਾ ਅੱਜ ਵੀ। ਅਤੇ ਅਸੀਂ ਨੇ ਪਿੰਡ 'ਚ ਤਾਂ ਕੋਈ ਗੱਲ ਇਹੋ ਜਿਹੀ ਗੱਲ ਹੀ ਨਹੀਂ ਸੀ, ਸਾਰੇ ਪਿੰਡ ਤੋਂ ਵਿਊ ਲੈ ਲਓ ਵੀ ਕੰਮ ਹੋਇਆ ਜਾਂ ਨਾ ਹੋਇਆ।
ਤੁਸੀਂ ਦੱਸ ਰਹੇ ਹੋ ਕਿ ਵਿਜੇਂਦਰ ਸਿੰਗਲਾ ਵੱਲੋਂ ਸਕੂਲ ਪਾਸ ਕੀਤਾ ਗਿਆ ਸੀਗਾ, ਲੇਕਿਨ ਮੌਜੂਦਾ ਜੋ ਸਰਕਾਰ ਹੈ ਆਮ ਆਦਮੀ ਪਾਰਟੀ ਦੀ, 2.5-3 ਸਾਲ ਦੇ ਤਕਰੀਬਨ ਹੋ ਗਿਆ ਸਰਕਾਰ ਬਣੀ ਨੂੰ, ਇਹਨਾਂ ਦੇ ਨਾਲ ਤੁਹਾਡਾ ਤਾਲਮੇਲ ਕਿਹੋ ਜਿਹਾ ਰਿਹਾ, ਕਿੰਨਾ ਕੁ ਰਿਸਪੌਂਸ ਮਿਲਿਆ ਇਹਨਾਂ ਵੱਲੋਂ, ਕਿੰਨੇ ਕੁ ਫੰਡ ਜਾਰੀ ਕੀਤੇ ਗਏ ਇਹਨਾਂ ਵੱਲੋਂ?
ਦੇਖੋ ਜੀ, ਮੈਂ ਸਰਕਾਰ ਆਪਦਾ ਆਪਦਾ ਕੰਮ ਕਰਦੀ ਹੁੰਦੀ ਹੈ, ਮੈਂ ਵੈਸੇ ਸਰਕਾਰ ਦਾ ਵਿਰੋਧ ਨਹੀਂ ਕਰਨਾ ਚਾਹੁੰਦਾ। ਵੈਸੇ ਤੱਕ ਮੇਰਾ ਕਾਰਜਕਾਲ ਰਿਹਾ ਜਿੰਨਾ ਟਾਈਮ 2.5 ਸਾਲ ਸਰਕਾਰ ਵਿੱਚ, ਉਹਨਾਂ ਵੱਲੋਂ ਇੱਕ ਵੀ ਰੁਪਈਆ ਪੰਚਾਇਤ ਨੂੰ ਕਦੇ ਨਹੀਂ ਦਿੱਤਾ ਗਿਆ, ਨਾ ਹੀ ਮੇਰੇ ਪਿੰਡ ਦਾ ਕੋਈ ਰੁਪਈਆ ਕਿ ਇੱਕ ਇੱਟ ਨਹੀਂ ਲੱਗੀ ਉਹਨਾਂ ਤੋਂ। ਖੁਦ ਮੇਰਾ ਆਪਦਾ 23,70,000 ਰੁਪਏ ਜੋ ਮੈਂ ਪਿੰਡ 'ਚ ਕੰਮ ਕੀਤਾ ਸੀ, ਉਹ ਮੇਰਾ ਰੋਕ ਰੱਖਿਆ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਸਰਪੰਚ ਸਾਹਿਬ ਜਿਨ੍ਹਾਂ ਨੇ ਦੱਸਿਆ ਹੈ ਕਿ ਇਹਨਾਂ ਵੱਲੋਂ ਪਿੰਡ ਦੀ ਜੋ ਕੱਲੀ ਕੱਲੀ ਗਲੀ ਹੈ ਪੱਕੀ ਕਰਵਾ ਦਿੱਤੀ ਗਈ ਹੈ, ਹੋਰ ਵੀ ਸਕੂਲਾਂ ਦੇ ਵੀ ਕੰਮ ਕਰਵਾਏ ਗਏ ਹਨ, ਪਿੰਡ ਦੇ ਕੰਮ ਕਰਵਾਏ ਗਏ ਹਨ। ਤਾਂ ਸਰਪੰਚ ਸਾਹਿਬ, ਲੱਗਦਾ ਨਹੀਂ ਕਿ ਫਿਰ ਜਿਵੇਂ ਹੁਣ ਸਰਕਾਰ ਨੇ ਦੱਸਿਆ ਹੋਇਆ ਕਿ ਸਰਬਸੰਮਤੀ ਨਾਲ ਚੋਣ ਹੋਣ, ਜਿੱਥੇ ਚੋਣ ਹੁੰਦੀ ਹੈ ਤਾਂ ਉਹਨਾਂ ਨੂੰ 5 ਲੱਖ ਰੁਪਏ ਇਨਾਮ ਵੀ ਮਿਲੇਗਾ, ਜੇ ਵਿਰੋਧ ਨਹੀਂ ਤਾਂ ਪਿੰਡ ਇਕੱਠਾ ਹੋ ਕੇ ਸਰਬਸੰਮਤੀ ਨਾਲ ਚੋਣ ਕਰ ਸਕਦਾ ਗਾ?
ਅਸੀਂ ਨੇ ਇਕੱਠ ਕਰਿਆ ਸੀ ਜੀ ਅਤੇ ਸਾਰਾ ਪਿੰਡ ਉੱਥੇ ਇਕੱਠਾ ਸੀ। ਜਿਹੜਾ ਸਾਡੇ ਵਿਰੋਧੀ ਕਾਗਜ਼ ਭਰ ਰਿਹਾ, ਸਾਡੇ ਨਗਰ ਦਾ ਜਿਹੜਾ ਇੱਕ ਚੁਣਿਆ ਗਿਆ ਸੀ ਨੁਮਾਇੰਦਾ ਸਾਰੇ ਨਗਰ ਵੱਲੋਂ, ਉਹਦੇ ਜਾ ਕੇ ਉਦੋਂ ਬਾਅਦ ਉਹਨੇ ਵਿਰੁੱਧ ਕਾਗਜ਼ ਭਰਤੇ, ਉਹ ਇਕੱਠ ਵਿੱਚ ਸ਼ਾਮਲ ਹੀ ਨਹੀਂ ਹੋਇਆ।
35-35 ਲੱਖ ਦੀਆਂ ਬੋਲੀਆਂ ਲੱਗੀਆਂ ਨੇ, ਕਿੰਨੀ ਕਮਾਈ ਹੈ ਸਰਪੰਚ ਨੂੰ, ਕਿੰਨੀ ਕੁ ਸੈਲਰੀ ਹੈ ਕਿ 35 ਲੱਖ ਕਿਤੇ 2 ਕਰੋੜ ਦੀਆਂ ਬੋਲੀਆਂ ਲੱਗੀਆਂ ਨੇ ਕਿ ਅਸੀਂ ਦੇਵਾਂਗੇ, ਸਾਨੂੰ ਸਰਪੰਚ ਬਣਾ ਦਿਓ, ਸਰਬਸੰਮਤੀ ਹੋ ਜਾਂਦੀ ਹੈ ਉੱਥੇ ਵੀ।
ਦੇਖੋ ਜੀ, ਇਹ ਤੇ ਗੱਲ ਮੈਂ ਕਹਿਣਾ ਚਾਹੁੰਦਾ, ਸੱਚੀ ਗੱਲ ਸੱਚਾਈ ਨੂੰ ਕਹਿਣਾ ਚਾਹੁੰਦਾ, ਹਰੇਕ ਲੈ ਕੇ
ਕਿਤੇ ਨਾ ਕਿਤੇ ਜਦੋਂ 35 ਲੱਖ ਦੀ ਬੋਲੀ ਲੱਗਦੀ ਹੈ ਤਾਂ ਦੂਜੇ ਸਰਪੰਚ ਨੂੰ ਜਿਹੜਾ ਖੜਾ ਹੋਣ ਹੁੰਦਾ ਉਹਨੂੰ ਹੋ ਜਾਂਦਾ ਪਤਾ ਨਹੀਂ ਕਿੰਨੀ ਕਮਾਈ ਹੈ ਸਰਪੰਚ ਨੂੰ।
ਹਰੇਕ ਚੀਜ਼ ਤੋਂ ਲੈ ਕੇ ਦੇਖੋ, ਜਿਹੜੇ ਪਹਿਲਾਂ MLA ਹੁੰਦੇ ਨੇ ਉਹ ਕਹਿੰਦੇ ਅਸੀਂ ਸਕੂਟਰੀ 'ਤੇ ਆ, ਹੁਣ ਗੱਡੀਆਂ ਕਾਰਾਂ ਹੋ ਗਈਆਂ, ਕੋਠੀਆਂ ਮਹਿਲ ਬਣ ਜਾਂਦੇ ਨੇ, ਉਹ ਬਣਦੇ ਤਾਂ ਕਿੱਥੋਂ ਨੇ ਤੁਹਾਨੂੰ ਪਤਾ ਹੀ ਆ। ਠੀਕ ਆ, ਜਿਹੜੇ ਸਰਪੰਚ ਨੇ ਸੋਚਿਆ ਵੀ ਮੈਂ ਖਾਣਾ, ਠੀਕ ਹੈ ਜੀ ਗੱਲ, ਜਿਹੜੀ ਉਹ ਫਿਰ ਮਗਰੋਂ ਜੇਲ੍ਹ 'ਚ ਹੀ ਵਗ ਜੇ, ਉਹ ਖਾ ਨਹੀਂ ਸਕਦਾ। ਜਿਹੜੇ ਸਰਪੰਚ ਨੇ ਸੋਚਿਆ ਵੀ ਮੈਂ ਆਪਦੇ ਨਗਰ ਤੋਂ ਗਾਲਾਂ ਨਹੀਂ ਖਾਣੀਆਂ, ਠੀਕ ਆ ਗੱਲ ਆ, ਮੈਂ ਆਸ਼ੀਰਵਾਦ ਲੈਣੇ ਨੇ ਬਜ਼ੁਰਗਾਂ ਦੇ, ਤਾਂ ਉਹ ਬੰਦਾ ਪਿੰਡ 'ਚ ਕੰਮ ਕਰਕੇ ਦਿਖਾਉਂਦਾ। ਅਤੇ ਜੋ ਵੀ ਮੈਂ ਅੱਗੇ ਉਮੀਦ ਕਰਦਾ ਮੇਰੇ ਪਿੰਡ ਦਾ ਸਰਪੰਚ ਨਵਾਂ ਬਣੂਗਾ, ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ, ਹੋਰ ਪਿੰਡਾਂ ਨੂੰ ਵੀ ਕਰਦਾ ਵੀ ਇੱਕ ਸੋਚਿਓ ਵੀ ਪੈਸੇ ਮਗਰ ਬੋਲੀ ਲੱਖ ਮਗਰ ਲੱਗ ਕੇ ਨਾ ਸਰਪੰਚ ਬਣਾਇਓ ਵੀ ਕਿਤੇ 35 ਲੱਖ ਲੱਗ ਗਿਆ, ਕਿਤੇ ਕਰੋੜ ਲੱਗ ਗਿਆ। ਜੋ ਸਰਪੰਚ ਉਹ ਬਣਾਇਓ ਜਿਹਦੇ ਵਿੱਚ ਜਨੂੰਨ ਹੋਣਾ ਚਾਹੀਦਾ ਕੰਮ ਕਰਨ ਵਾਸਤੇ, ਦਿਨ ਰਾਤ ਲੋਕਾਂ ਦੇ ਕੰਮ ਆਉਣਾ ਚਾਹੀਦਾ, ਕਿਉਂਕਿ ਲੋਕਾਂ ਦੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਜੋ ਢਿੱਡ 'ਚ ਰੱਖਣੀਆਂ ਪੈਂਦੀਆਂ ਨੇ।
ਜੀ ਬਿਲਕੁਲ, ਇਹ ਸਨ ਸਾਡੇ ਸਰਪੰਚ ਸਾਹਿਬ ਜਿਨ੍ਹਾਂ ਨੇ ਦੱਸਿਆ ਹੈ ਕਿ ਪੈਸਿਆਂ ਦੇ ਮਗਰ ਲੱਗ ਕੇ ਸਰਪੰਚ ਨਹੀਂ ਬਣਨਾ ਚਾਹੀਦਾ, ਕਿਉਂਕਿ ਕਈ ਪਿੰਡਾਂ ਵਿੱਚ ਤਾਂ ਸਰਪੰਚਾਂ ਦੀਆਂ ਬੋਲੀਆਂ ਤੱਕ ਹੋ ਚੁੱਕੀਆਂ ਹਨ ਕਿ ਉਹ ਸਰਪੰਚ ਇੰਨੇ ਪੈਸੇ ਦੇਣਗੇ, ਲੇਕਿਨ ਇਹਨਾਂ ਵੱਲੋਂ ਅੱਜ ਤੱਕ ਇਹ ਦੱਸ ਰਹੇ ਸੀ, ਪਿੰਡ ਵਾਸੀਆਂ ਦਾ ਵੀ ਕਹਿਣਾ ਸੀ ਕਿ 1 ਰੁਪਏ ਦਾ ਵੀ ਕੋਈ ਹੇਰ ਫੇਰ ਨਹੀਂ, ਜਿੰਨਾ ਵੀ ਪੈਸਾ ਹੈ ਸਾਰਾ ਪਿੰਡ ਤੇ ਹੀ ਲੱਗਿਆ ਹੈ। ਵੀ ਜੇ ਦੁਬਾਰੇ ਇਹਨਾਂ ਨੂੰ ਫਤਵਾ ਮਿਲਦਾ, ਦੁਬਾਰੇ ਸਰਪੰਚ ਬਣਦੇ ਹਨ, ਤਾਂ ਜਿਹੜੇ ਰੁਕੇ ਹੋਏ ਕੰਮ ਥੋੜ੍ਹੇ ਮੋਟੇ ਹਨ, ਕਿਉਂਕਿ ਮੌਜੂਦਾ ਸਰਕਾਰ ਹੈ ਜੋ 2.5 ਸਾਲ ਹੋ ਗਿਆ ਆਮ ਆਦਮੀ ਪਾਰਟੀ ਸਰਕਾਰ ਬਣੀ ਨੂੰ, ਉਹਨਾਂ ਵੱਲੋਂ ਕੋਈ ਇਹਨਾਂ ਨੂੰ ਫੰਡ ਜਾਰੀ ਨਹੀਂ ਹੋਇਆ, ਜਿਸ ਕਾਰਨ ਰੁਕੇ ਹੋਏ ਕੰਮ ਹਨ ਜੋ ਇਹ ਪੂਰੇ ਕਰਵਾਉਣਗੇ। ਸੰਗਰੂਰ ਤੋਂ Gurvinder Singh, fast news.